ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਕਹਿ ਲਓ ਕਿ ਜਿਵੇਂ ਕਿ ਪੰਜਾਬ ਸਰਕਾਰ ਨੇ ਕਿ ਪੂਰੇ ਪੰਜਾਬ ਦੇ ਵਿੱਚ ਇੱਕ ਆਰਡਰ ਜਾਰੀ ਕੀਤਾ ਕਿ ਚਾਈਨਾ ਡੋਰ ਤੇ ਜਿਹੜੀ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹਦੇ ਨਾਲ ਜੀਵ ਜੰਤੂ ਨੂੰ ਵੀ ਕਾਫੀ ਨੁਕਸਾਨ ਹੁੰਦਾ ਹੈ ਤੇ ਜਾਨੀ ਨੁਕਸਾਨ ਵੀ ਹਰ ਸਾਲ ਬਹੁਤ ਹੁੰਦਾ। ਪਰ ਕਿਤੇ ਨਾ ਕਿਤੇ ਜਿਹੜੀਆਂ ਸਰਕਾਰਾਂ ਆ ਚਾਹੁੰਦੀਆਂ ਹਨ ਕਿ ਛੋਟੇ ਦੁਕਾਨਦਾਰਾਂ ਨੂੰ ਤੰਗ ਕੀਤਾ ਜਾਵੇ ਜਿਹੜੇ ਚਾਈਨਾ ਡੋਰ ਵੇਚਦੇ ਆ। ਕਿਉਂ ਨਾ ਸਰਕਾਰ ਉਹਨਾਂ ਦੇ ਨੱਥ ਪਾਵੇ ਜਿਹੜੇ ਪੂਰੇ ਚਾਈਨਾ ਡੋਰ ਬਣਾ ਕੇ ਜਿਹੜਾ ਮਾਰਕੀਟ ਵਿੱਚ ਭੇਜਦੇ ਹਨ। ਇਸੇ ਤਰ੍ਹਾਂ ਅੱਜ ਨਕੋਦਰ ਵਿੱਚ ਇੱਕ ਵੀਰ ਦੀ ਵਾਲ-ਵਾਲ ਜਾਨ ਬਚੀ ਆ, ਕਿਉਂਕਿ ਉਹਦੇ ਜਿਹੜੀ ਆ ਚਾਈਨਾ ਡੋਰ ਗਲ ਤੇ ਫਿਰ ਗਈ ਆ, ਖੂਨੋ ਖੂਨ ਹੋਇਆ, ਟ੍ਰੀਟਮੈਂਟ ਲਈ ਆ, ਗਲੇ ਦਾ ਬਚਾਅ ਹੋ ਗਿਆ ਉਸ ਬੰਦੇ ਦਾ। ਪਰ ਪ੍ਰਸ਼ਾਸਨ ਤੇ ਪੁਲਿਸ ਤੱਕ ਵੀ ਇਹਦੇ ਨਾਲ ਕੀ ਕੋਈ ਸਹਿਮਤੀ ਦੇ ਨਹੀਂ ਰਹੀ ਹੈ ਕਿ ਨਕੋਦਰ ਦੇ ਵਿੱਚ ਜਿੰਨੀ ਚਾਈਨਾ ਡੋਰ ਵਿਕਦੀ ਆ ਜਾਂ ਪੁਲਿਸ ਨੇ ਉਹ 'ਤੇ ਕੋਈ ਕਾਰਵਾਈ ਕੀਤੀ ਹੋਵੇ। ਮੇਰੇ ਨਾਲ ਨੇ ਵੀਰ ਨੇ, ਆਓ ਉਹਨਾਂ ਨਾਲ ਗੱਲ ਕਰਦੇ ਆ ਕਿ ਇਹ ਅੱਜ ਜਿਹੜੀ ਘਟਨਾ ਹੋਈ ਆ ਉਹਨਾਂ ਨਾਲ ਕਿੱਦਾਂ ਹੋਈ ਆ। ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ।
ਕੀ ਗੱਲ ਹੋਈ ਅੱਜ?
ਬਈ ਚਾਈਨਾ ਡੋਰ ਫਿਰ ਗਈ ਗਲੇ 'ਚ।
ਕਿੱਥੋਂ ਤੇ ਕਿੱਥੇ ਆਂਦੇ ਪਏ?
ਮੈਂ ਜੀ ਪਿੰਡੋਂ ਤਲਵੰਡੀ ਭਰੋਂ ਸ਼ਹਿਰ ਆਉਂਦਾ ਪਿਆ ਸੀ। ਅੱਛਾ। ਹਾਂਜੀ, ਤੇ ਸ਼ਹਿਰ 'ਚ ਵੜਿਆ ਹੀ ਆ ਮਾਲੜੀ ਗੇਟ ਕੋਲੋਂ, ਸੜਕ ਤੇ ਚੜ੍ਹਿਆ ਹੀ ਆ ਤੇ ਚਾਈਨਾ ਡੋਰ ਫਿਰ ਗਈ ਹੈ ਜੀ। ਬਸ ਇਹ ਆ ਵੀ ਮਹਾਰਾਜ ਨੇ ਰੱਖ ਲਿਆ, ਨਹੀਂ ਤੇ ਅੱਜ ਕੰਮ ਹੋ ਗਿਆ ਸੀ ਵੀ ਨੁਕਸਾਨ ਬਹੁਤ ਜ਼ਿਆਦਾ ਹੋ ਜਾਣਾ ਸੀ।
ਬਲੱਡ ਕਿੰਨਾ ਕੁ ਗਿਆ?
ਬਲੱਡ ਤਾਂ ਬਹੁਤ ਹੀ ਆ, ਵੇਖੋ ਕਿੰਨਾ ਵਾ, ਵੇਖੋ ਮੇਰੇ ਸਾਰਾ ਲਿਬੜਿਆ ਜੀ।
ਆਹ ਉਂਗਲੀ ਤੇ ਵੀ ਫਿਰ ਗਈ ਹੈ ਨਾ?
ਹਾਂਜੀ, ਉਂਗਲੀ ਦੇ ਫਿਰ ਗਈ, ਉਂਗਲੀ ਤਾਂ ਅੱਧੀ ਅੱਧੀ ਵੱਢੀ ਗਈ ਹੈ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਇਹੀ ਹੈ ਜੀ, ਸਖਤ ਤੋਂ ਸਖਤ ਕਾਰਵਾਈ ਕਰਨ ਇਹਨਾਂ ਤੇ, ਵੱਡਿਆਂ ਦੇ ਲੀਡਰਾਂ ਤੇ, ਜਿਹੜੇ ਮੰਨ ਕੇ ਚਲੋ ਇਹ ਬਣਾਉਂਦੇ ਚਾਈਨਾ ਡੋਰ, ਜਿਹੜੇ ਮੰਨ ਕੇ ਚਲੋ ਜੀ ਇਹ ਕੀ ਕਹਿੰਦੇ ਇਹਨਾਂ ਨੂੰ, ਵੇਚਦੇ ਬਣਾਉਂਦੇ ਆ ਜੀ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਬਾਕੀ ਇੱਥੇ ਰੋਕ ਲੱਗਣੀ ਚਾਹੀਦੀ ਪਤੰਗ ਤੇ।
ਜਿਹੜੇ ਵੇਚਦੇ ਬਣਾਉਂਦੇ ਆ। ਤੇ ਟ੍ਰੀਟਮੈਂਟ ਕਿੱਥੋਂ ਕਰਵਾਇਆ ਫਿਰ?
ਇੱਥੋਂ ਹੀ ਆਪਣੇ ਮਾਲੜੀ ਗੇਟ ਕੋਲੋਂ ਮੈਡੀਕਲ ਵਾਲੇ ਤੋਂ ਕਰਾਇਆ ਜੀ ਉੱਥੋਂ ਟ੍ਰੀਟਮੈਂਟ। ਅੱਛਾ। ਹਾਂਜੀ।
ਮੌਕੇ ਦੇ ਉੱਤੇ?
ਮੌਕੇ ਤੇ ਜਿਹੜਾ ਮੈਨੂੰ ਮਿਲਿਆ ਜੀ, ਉੱਥੋਂ ਮੈਂ ਕਰਾ ਲਿਆ ਜੀ ਉਦੋਂ ਉਸ ਵੇਲੇ।
ਆ ਦੇਖੋ ਕਿ ਵੀਰ ਦਾ ਹਾਲ ਜਿਹੜਾ ਚਾਈਨਾ ਡੋਰ ਨੇ ਕੀਤਾ, ਇੱਥੇ ਤੱਕ ਕਿ ਇਹਦਾ ਦੋਸ਼ੀ ਕੌਣ ਆ? ਨਕੋਦਰ ਦੀ ਪੁਲਿਸ ਜਾਂ ਨਕੋਦਰ ਦਾ ਪ੍ਰਸ਼ਾਸਨ ਜਾਂ ਉਹ ਦੁਕਾਨਦਾਰ ਜਿਹੜੇ ਲਿਆ ਕੇ ਚੋਰੀ ਜਿਹੜੀ ਆ ਚਾਈਨਾ ਡੋਰ ਜਿਹੜੀ ਨਕੋਦਰ ਦੇ ਵਿੱਚ ਵੇਚਦੇ ਆ, ਕਿਉਂ ਨਾ ਉਹਨਾਂ ਤੇ ਸਖਤ ਕਾਰਵਾਈ ਹੋਣੀ ਆ। ਇਹਦੇ ਨਾਲ ਜੀਵ ਜੰਤੂ ਕਿੰਨਾ ਨੁਕਸਾਨਿਆ ਜਾਂਦਾ, ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਪਤਾ ਲੱਗੂਗਾ ਕਿ ਇਹ ਜਿਹੜੀਆਂ ਜਾਨਾਂ ਤੇ ਨਸ਼ੇ ਤਾਂ ਲੈ ਹੀ ਰਿਹਾ ਆ, ਪਰ ਇਹ ਆ ਹੁਣ ਚਾਈਨਾ ਡੋਰ ਵੀ ਜਿਹੜੀ ਆ ਨਕੋਦਰ ਦੇ ਵਿੱਚ ਜਾਨਾਂ ਦਾ ਲੈਣ ਦਾ ਘਰ ਬਣਦੀ ਜਾ ਰਹੀ ਆ। ਕਿਉਂ ਨਾ ਇੱਥੇ ਪੁਲਿਸ ਦੀ ਕੋਈ ਕਾਰਵਾਈ ਕਰੇ ਔਰ ਸਖਤ ਕਰੇ। ਕੋਈ ਜ਼ਿਆਦੀਆਂ ਦੁਕਾਨਾਂ ਹੈ ਨਹੀਂ ਨਕੋਦਰ ਦੇ ਵਿੱਚ, ਗਿਣਤੀ ਚੁਣਤੀ ਦੀਆਂ ਦੁਕਾਨਾਂ ਨੇ ਜਿਹੜੀਆਂ ਚਾਈਨਾ ਡੋਰ ਜਿਹੜਾ ਲੋਕਾਂ ਨੂੰ ਦਾਅਵਾ ਵੀ ਕਰਦੇ ਆ ਕਿ ਅਸੀਂ ਚਾਈਨਾ ਡੋਰ ਨਹੀਂ ਵੇਚਦੇ, ਪਰ ਨਕੋਦਰ ਵਿੱਚ ਆਉਂਦੀ ਕਿੱਥੋਂ ਆ? ਇਹ ਤੇ ਜਿਹੜਾ ਸਵਾਲੀਆ ਨਿਸ਼ਾਨ ਖੜਾ ਹੁੰਦਾ, ਇਹ ਪ੍ਰਸ਼ਾਸਨ ਇਹਨਾਂ ਤੇ ਕਾਰਵਾਈ ਬਣਦੀ ਕਰਨੀ ਚਾਹੀਦੀ ਆ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, ਨਕੋਦਰ।